ਅਸੀਂ Shambu Border ਤੇ ਮੌਜੂਦ ਹਾਂ ਤੇ ਅੱਜ ਤੁਸੀਂ Shambu Border ਦੇ ਦੋਨੋਂ ਦੋਨੋਂ ਪਾਸੇ ਦੇਖ ਸਕਦੇ ਹੋ ਕਿਵੇਂ ਕਿਸਾਨਾਂ ਦੀ ਜਿਹੜੀ ਨਫਰੀ ਹੈ ਉਹ ਵਧੀ ਹੋਈ ਹੈ। ਕੱਲ ਜਿਹੜੇ ਕਿਸਾਨ ਸੀ ਇੰਨੀ ਗਿਣਤੀ ਦੇ ਵਿੱਚ ਇੱਥੇ ਨਹੀਂ ਪਹੁੰਚੇ ਸੀ, ਲੇਕਿਨ ਅੱਜ ਜ਼ਿਆਦਾ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਨੇ। ਅਸੀਂ ਕਈ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀ, ਕਿਸਾਨ ਆਗੂ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਘਰ ਰਹਿ ਗਏ ਸੀ ਅੱਜ ਉਹ ਇੱਥੇ ਪਹੁੰਚ ਗਏ ਨੇ ਤੇ ਜ਼ਿਆਦਾ ਕਿਸਾਨ ਇੱਥੇ ਪਹੁੰਚ ਗਏ ਨੇ। ਤੇ ਇਹ ਜਿਹੜਾ ਨੈਸ਼ਨਲ ਹਾਈਵੇ ਹੈਗਾ ਜਿੱਥੇ ਹਰਿਆਣਾ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਆਲੇ ਦੁਆਲੇ ਦੋਨੋਂ ਤਰਫੋਂ ਇੱਕ ਖੇਤ ਹੈਗਾ ਤੇ ਖੇਤ ਦੇ ਵਿੱਚ ਕਿਸਾਨ ਪਹੁੰਚ ਗਏ ਨੇ ਤੇ ਲਗਾਤਾਰ ਜਿਹੜੇ ਟੀਅਰ ਗੈਸ ਸ਼ੈਲਸ ਨੇ, ਅਸਰੂ ਗੈਸ ਦੇ ਜਿਹੜੇ ਗੋਲੇ ਨੇ ਕਿਸਾਨਾਂ ਤੇ ਦਾਗੇ ਜਾ ਰਹੇ ਨੇ। ਕਿਸਾਨ ਇੱਥੇ ਡਟੇ ਹੋਏ ਨੇ। ਦੇਖੋ ਕਿਵੇਂ ਧੂਆਂ ਲਗਾਤਾਰ ਇਹਨਾਂ ਖੇਤਾਂ ਤੇ ਉੱਠਦਾ ਹੋਇਆ ਸਾਨੂੰ ਨਜ਼ਰ ਆ ਰਿਹਾ। ਕਿਸਾਨ ਡਟੇ ਹੋਏ ਨੇ, ਉਹਨਾਂ ਦੀ ਜਿੱਦ ਹੈ ਕਿ ਉਹਨਾਂ ਨੇ ਦਿੱਲੀ ਜਾਣਾ, ਲੇਕਿਨ ਹਰਿਆਣਾ ਪੁਲਿਸ ਵੀ ਉਹਨਾਂ ਨੂੰ ਕੋਈ ਮੌਕਾ ਅੱਗੇ ਵਧਣੇ ਦਾ ਨਹੀਂ ਦੇ ਰਹੀ ਹੈ। ਖੇਤਾਂ ਦੇ ਵਿੱਚ ਵੀ ਹੁਣ ਅਸਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਨੇ ਵੀ ਆਪਣਾ ਇੱਕ ਉਪਰਾਲਾ ਕੀਤਾ ਹੋਇਆ। ਕਿਸਾਨਾਂ ਨੇ ਅਸਰੂ ਗੈਸ ਦੀ ਜਿਹੜਾ ਧੂੰਆਂ ਹੈ ਉਸ ਦੀ ਮਾਰ ਘੱਟ ਕਰਨੇ ਦੇ ਲਈ ਪਾਣੀ ਨੂੰ ਸਪਰੇਅ ਕਰਨੇ ਦਾ ਇੱਕ ਤਰੀਕਾ ਇੱਥੇ ਅਪਣਾਇਆ ਹੋਇਆ ਹੈ, ਵਾਟਰ ਟੈਂਕਰ ਲਾ ਕੇ ਤੇ ਉਸ ਲਗਾਤਾਰ ਸਪਰੇਅ ਕੀਤੀ ਜਾ ਰਹੀ ਹੈ ਤਾਂ ਕਿ ਧੂਏ ਨੂੰ ਬੇਅਸਰ ਕੀਤਾ ਜਾਏ। ਲੇਕਿਨ ਹਾਲਾਤ ਤੁਸੀਂ ਦੇਖੋ Shambu Border ਦੇ ਬੇਹੱਦ ਤਣਾਅਪੂਰਨ ਬਣੇ ਹੋਏ ਨੇ। ਤਣਾਅ ਹੈਗਾ, ਲਗਾਤਾਰ ਜਿਹੜੇ ਅਸਰੂ ਗੈਸ ਦੇ ਗੋਲੇ ਉਹ ਦਾਗੇ ਜਾ ਰਹੇ ਨੇ ਤੇ ਕਿਸਾਨ ਅੱਜ ਵੱਡੀ ਗਿਣਤੀ ਦੇ ਵਿੱਚ ਉਸੇ ਇੱਥੇ ਪਹੁੰਚੇ ਨੇ। ਦੇਖਣਾ ਦਿਲਚਸਪ ਹੋਏਗਾ ਕਿ ਕਿਸਾਨ ਅੱਗੇ ਜਾ ਪਾਉਂਦੇ ਨੇ ਜਾਂ ਫਿਰ ਨਹੀਂ।